ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Kulwinder Kaur ਦੇ ਮਾਮਲੇ ਨੂੰ ਲੈ ਕੇ ਕਿਸਾਨ ਆਗੂਆਂ ਨੇ ਐਸਐਸਪੀ ਆਫਿਸ ਤੱਕ ਮਾਰਚ ਕੀਤਾ ਤੇ ਐਸਐਸਪੀ ਆਫਿਸ ਦੇ ਸਾਹਮਣੇ ਆਪਣੀਆਂ ਕੁਝ ਮੰਗਾਂ ਰੱਖੀਆਂ। ਉਹਨਾਂ ਦੀਆਂ ਕੀ ਮੰਗਾਂ ਸੀਗੀਆਂ ਤੇ ਉਹ ਮੰਨੀਆਂ ਗਈਆਂ ਜਾਂ ਨਹੀਂ ਮੰਨੀਆਂ ਗਈਆਂ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਆਗੂ ਜਿਹੜੇ ਨੇ ਉਹ ਅੰਦਰ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਬਾਹਰ ਆ ਗਏ ਨੇ ਤੇ ਗੱਲਬਾਤ ਜਿਹੜੀ ਐਸਐਸਪੀ ਮੁਹਾਲੀ ਦੇ ਨਾਲ ਹੋਈ ਹੈ, ਉਸ ਦੇ ਵਿੱਚ ਇਹ ਕਿਹਾ ਗਿਆ ਕਿ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ kangana ranaut ਦੇ ਜਿਹੜਾ ਥੱਪੜ ਵੱਜਿਆ, ਉਸ ਮਾਮਲੇ ਦੀ ਜਾਂਚ ਜਿਹੜੀ ਹੈ ਉਸ ਦੇ ਲਈ ਇੱਕ ਸਿੱਟ ਦਾ ਗਠਨ ਕਰ ਦਿੱਤਾ ਗਿਆ, ਜਿਸ ਦੇ ਵਿੱਚ ਅਧਿਕਾਰੀ ਹੋਣਗੇ ਤੇ ਇੱਕ ਮਹਿਲਾ ਅਧਿਕਾਰੀ ਵੀ ਉਸ ਦੇ ਵਿੱਚ ਸ਼ਾਮਿਲ ਕੀਤਾ ਜਾਏਗਾ ਤੇ ਇਹ ਨਿਰਪੱਖ ਜਾਂਚ ਕੀਤੀ ਜਾਵੇਗੀ ਪੂਰੇ ਮਾਮਲੇ ਦੀ ਕਿ ਆਖਿਰ ਥੱਪੜ ਕਿਉਂ ਵੱਜਿਆ ਸੀ, ਕਿਹੜਾ ਕਾਰਨ ਸੀ ਜਿਸ ਕਰਕੇ Kulwinder Kaur ਨੇ ਥੱਪੜ ਮਾਰਿਆ। ਤੇ ਇਸ ਤੋਂ ਇਲਾਵਾ ਕੰਗਨਾ ਰਣੌਤ ਨੇ ਜਿਸ ਹਿਸਾਬ ਦੇ ਨਾਲ ਪੰਜਾਬ ਨੂੰ ਲੈ ਕੇ ਟਿੱਪਣੀਆਂ ਕੀਤੀਆਂ ਨੇ, ਉਸ ਦੀ ਵੀ ਜਾਂਚ ਪੰਜਾਬ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾਵੇ, ਇਹ ਮੰਗ ਕਿਸਾਨ ਲੈ ਕੇ ਗਏ ਸੀ ਤੇ ਉਹ ਵੀ ਮੰਨ ਲਈ ਗਈ ਹੈ। ਤੇ ਇਸ ਤੋਂ ਇਲਾਵਾ ਇੱਕ ਮੰਗ ਬੇਹੱਦ ਅਹਿਮ ਜਿਹੜੀ ਕਿਸਾਨਾਂ ਨੇ ਰੱਖੀ, ਉਹ ਇਹ ਕਿ ਪਦਮ ਸ਼੍ਰੀ ਜਿਹੜਾ ਕੰਗਨਾ ਰਣੌਤ ਨੂੰ ਮਿਲਿਆ ਹੋਇਆ ਉਹ ਉਸ ਤੋਂ ਵਾਪਸ ਲਿਆ ਜਾਵੇ, ਕਿਉਂਕਿ ਉਹ ਇੱਕ ਭਾਈਚਾਰੇ ਦੇ ਵਿੱਚ ਵੰਡ ਪਾਉਣ ਦੀ ਕੋਸ਼ਿਸ਼ ਜਿਹੜੀ ਹੈ ਉਸਦੇ ਬਿਆਨਾਂ ਦੇ ਵੱਲੋਂ ਰਾਹੀਂ ਕੀਤੀ ਜਾਂਦੀ ਹੈ। ਜਿਵੇਂ sarwan singh pandher ਨੇ ਕਿਹਾ ਕਿ ਜ਼ਹਿਰ ਫੈਲਾਉਣ ਦੀ ਕੋਸ਼ਿਸ਼ ਕੰਗਨਾ ਰਣੌਤ ਵੱਲੋਂ ਕੀਤੀ ਜਾਂਦੀ ਹੈ, ਇਸ ਕਰਕੇ ਕੰਗਨਾ ਰਣੌਤ ਤੋਂ ਪਦਮ ਸ਼੍ਰੀ ਵਾਪਸ ਲਿਆ ਜਾਵੇ। ਕਿ ਕਿਸਾਨ ਆਗੂ ਇਸ ਪੂਰੀ ਗੱਲਬਾਤ ਬਾਰੇ ਕੀ ਕਹਿ ਰਹੇ ਨੇ ਉਹ ਤੁਹਾਨੂੰ ਸੁਣਾ ਰਹੇ ਹਾਂ ਤੇ ਐਸਐਸਪੀ ਮੁਹਾਲੀ ਨੇ ਕੀ ਕਿਹਾ ਉਹ ਵੀ ਸੁਣਾ ਰਹੇ ਹਾਂ।
ਜਿਹੜੀਆਂ ਵੀ ਮੰਗਾਂ ਮੈਮੋਰੈਂਡਮ ਦੇ ਵਿੱਚ ਹਨ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸਾਰੀਆਂ ਇਹ ਮੰਗਾਂ ਜਿਹੜੀਆਂ ਹੈਗੀਆਂ, ਉਸ ਸੰਬੰਧੀ ਅਸੀਂ ਇੱਕ ਸਪੈਸ਼ਲ ਟੀਮ ਦਾ ਗਠਨ ਆਲਰੇਡੀ ਕਰ ਦਿੱਤਾ ਹੈ। ਐਸਪੀ ਸਿਟੀ ਸਾਹਿਬ ਦੇ ਅੰਦਰ ਜਿਹੜੀ ਹੈ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ ਹੈ ਤੇ ਅਸੀਂ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਕਿ ਨਿਰਪੱਖ ਜਾਂਚ ਜਿਹੜੀ ਹੈਗੀ ਹੈ ਇਸ ਸਾਰੇ ਵਿਸ਼ਿਆਂ ਦੀ, ਕੁੱਲ ਤਿੰਨ ਵਿਸ਼ੇ ਜਿਹੜੇ ਦੱਸੇ ਗਏ ਨੇ, ਉਹ ਤਿੰਨਾਂ ਵਿਸ਼ਿਆਂ ਦੇ ਵਿੱਚ ਇੱਕ ਨਿਰਪੱਖ ਜਾਂਚ ਜਿਹੜੀ ਹੈ ਕੀਤੀ ਜਾਏਗੀ ਅਤੇ ਮੈਰਿਟ ਦੇ ਆਧਾਰ ਤੇ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜੀ ਰਿਪੋਰਟ ਹੈ ਉਹ ਸੀਨੀਅਰ ਅਫਸਰਸ ਤੇ ਵੀ ਤੱਕਰ ਵੀ ਪਹੁੰਚਾਈ ਜਾਏਗੀ। ਬਹੁਤ ਬਹੁਤ ਧੰਨਵਾਦ, ਜੈ ਹਿੰਦ।
ਦੇਖੋ,
ਡੱਲੇਵਾਲ ਸਾਹਿਬ, ਕੀ ਮੀਟਿੰਗ ਹੋਈ? ਅੱਧਾ ਘੰਟਾ ਪ੍ਰਸ਼ਾਸਨ ਨਾਲ ਬੈਠ ਕੇ ਕਿਹੜੀ ਗੱਲ ਨਿਬੜੀ ਹੈ?
ਸਵਾਲ ਇਹ ਹੈ, ਅੱਜ ਪਹਿਲੀ ਤਾਂ ਗੱਲ ਆ, ਮੈਂ ਤੁਹਾਡਾ ਪ੍ਰੈਸ ਦਾ ਸਭ ਤੋਂ ਪਹਿਲਾਂ ਅਸੀਂ ਦੋਨਾਂ ਮੋਰਚਿਆਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰ ਹਾਂ ਤੁਹਾਡੇ ਕਿ ਤੁਸੀਂ ਜਿਹੜੀ ਅੱਜ ਦੀ ਸਾਡੀ ਮੂਵਮੈਂਟ ਸੀ ਇਹਨੂੰ ਪੂਰੇ ਵਰਲਡ ਦੇ ਵਿੱਚ ਲਿਜਾਣ ਦਾ ਕੰਮ ਕੀਤਾ, ਸਾਡੀ ਬਹੁਤ ਵੱਡੀ ਮਦਦ ਕੀਤੀ ਹੈ ਤੁਸੀਂ, ਇਸ ਲਈ ਤੁਹਾਡੇ ਅਸੀਂ ਸ਼ੁਕਰਗੁਜ਼ਾਰ ਹਾਂ। ਦੂਸਰੀ ਗੱਲ ਹੈ ਕਿ ਜਿਹੜਾ ਇੱਥੇ ਅੱਜ ਅਸੀਂ ਆਏ ਹਾਂ, ਉਹ ਆਪਾਂ ਇਸ ਲਈ ਆਏ ਸੀਗੇ ਕਿ ਜਿਹੜੀ ਸਾਡੀ ਲੜਕੀ ਪਿਛਲੇ ਦਿਨਾਂ ਤੁਸੀਂ ਦੇਖਿਆ ਹੈ, kangana ranaut ਦੇ ਲੱਫੜ ਦੀ ਲੱਫੜ ਮਾਰਿਆ ਲੱਫੜ ਮਾਰਿਆ ਤੇ ਰੌਲਾ ਪੈ ਰਿਹਾ ਸੀ। ਮੇਰੇ ਖਿਆਲ ਪ੍ਰੈਸ ਨੇ ਵੀ ਨਹੀਂ ਕਿਤੇ ਦੇਖਿਆ ਹੋਣਾ, ਲੱਫੜ ਵੱਜਾ ਤਾਂ ਕਿਸੇ ਕਿਸੇ ਚੈਨਲ ਤੇ ਨਹੀਂ ਦੇਖਿਆ ਸੀ। ਔਰ ਉਹ ਮੈਨੂੰ ਲੱਗਦਾ ਕਿ ਉਹ ਸਾਡੀ ਬੱਚੀ ਨਾਲ ਸ਼ਾਇਦ ਮਤਲਬ ਐਵੇਂ ਹੀ ਧੱਕਾ ਹੀ ਹੋ ਰਿਹਾ ਹੋਵੇ। ਉਹਦੇ 'ਚੋਂ ਅਸੀਂ ਸਮਝ ਬਣਾ ਕੇ ਅਸੀਂ ਰੱਖਿਆ ਸੀਗਾ ਕਿ ਕਿਸੇ ਵੀ ਤਰ੍ਹਾਂ ਦੀ ਉਸ ਲੜਕੀ ਨਾਲ ਬੇਇਨਸਾਫੀ ਨਾ ਹੋਵੇ, ਉਹਦੇ ਲਈ ਇਹ ਮਾਰਚ ਰੱਖਿਆ ਸੀ। ਉਹ ਮਾਰਚ ਅਸੀਂ ਐਸਐਸਪੀ ਸਾਹਿਬ ਕੋਲੇ ਆਉਣਾ ਸੀ ਇੱਥੇ ਔਰ ਉਹਦੀ ਉਹਦੀ ਅਸੀਂ ਮੰਗ ਪੱਤਰ ਲੈ ਕੇ ਆਏ ਹਾਂ।
ਐਸਐਸਪੀ ਸਾਹਿਬ ਨਾਲ ਗੱਲ ਹੋਈ ਆ ਸਾਡੀ, ਇਹ ਸੀਗੀ ਕਿ ਜਿਹੜੀ ਜਿਹੜੀ ਇਹਦੀ ਇਨਵੈਸਟੀਗੇਸ਼ਨ ਹੈ ਉਹ ਬਿਲਕੁਲ ਇੰਡੀਪੈਂਡੈਂਟ ਹੋਣੀ ਚਾਹੀਦੀ ਹੈ, ਕਿਸੇ ਤਰ੍ਹਾਂ ਦੇ ਦਬਾਅ ਥੱਲੇ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹ ਜਿਹੜੀ kangana ranaut ਹੈ ਉਹ ਇਸ ਵੇਲੇ ਐਮਪੀ ਹੈ, ਇਕੱਲੀ ਐਮਪੀ ਨਹੀਂ, ਉਹਨਾਂ ਦੀ ਸਰਕਾਰ ਦੁਬਾਰਾ ਬਣ ਰਹੀ ਹੈ ਤੇ ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਸੀ ਇਹ, ਪਰ ਉਹਨਾਂ ਨੇ ਵਿਸ਼ਵਾਸ ਦਵਾਇਆ ਹੈ ਕਿ ਐਸਆਈਟੀ ਬਣਾ ਦਿੱਤੀ ਗਈ ਹੈ, ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਬਿਲਕੁਲ ਇੰਡੀਪੈਂਡੈਂਟ ਔਰ ਪਾਰਦਰਸ਼ਤਾ ਨਾਲ ਕੀਤੀ ਜਾਏਗੀ, ਕਿਸੇ ਵੀ ਤਰ੍ਹਾਂ ਦਾ ਉਸ ਲੜਕੀ ਦੇ ਨਾਲ ਬੇਇਨਸਾਫੀ ਨਹੀਂ ਹੋਣ ਦਿਆਂਗੇ। ਐਸਆਈਟੀ ਦੇ ਤਿੰਨ ਮੈਂਬਰ ਹੀ ਉਹਨਾਂ ਨੇ ਮਤਲਬ ਹਜੇ ਇੱਕ ਇਹਨਾਂ ਇਹਨਾਂ ਕੇ ਉਹਨਾਂ ਨੇ ਕਹਿਤਾ ਕਿ ਅਸੀਂ ਇਹਦੇ ਵਿੱਚ ਇੱਕ ਲੇਡੀ ਮੈਂਬਰ ਜ਼ਰੂਰ ਲੈ ਲਾਂਗੇ ਨਾਲ, ਤਾਂ ਮਤਲਬ ਉਹਦੇ 'ਤੇ ਅਸੀਂ ਕਰਾਂਗੇ। ਇੱਕ ਗੱਲ ਅਗਲੀ ਅਸੀਂ ਇਹ ਮੰਗ ਕਰਦੇ ਆ ਰਹੇ ਸੀਗੇ ਕਿ ਜਿਹੜੀ ਕੰਗਨਾ ਰਣੌਤ ਦੀ ਵਰਡਿੰਗ ਹੈ ਜਾਂ ਜਿਹੋ ਜਿਹੇ ਉਸ ਤੋਂ ਬਾਅਦ ਜਾ ਕੇ ਦਿੱਲੀ ਜਾ ਕੇ ਉਹਨੇ ਬਿਆਨਬਾਜ਼ੀ ਕੀਤੀ ਜਾਂ ਜਿਸ ਤਰ੍ਹਾਂ ਦਾ ਉਹ ਟਵੀਟ ਕਰ ਰਹੀ ਹੈ, ਉਹ ਉਹਦੇ ਟਵੀਟ ਬੜੇ ਮਤਲਬ ਦੇਸ਼ ਦੇ ਅੰਦਰ ਆਪਸ ਵਿੱਚ ਲੋਕਾਂ ਨੂੰ ਲੜਾਉਣ ਭਿੜਾਉਣ ਵਾਲੇ ਨੇ, ਉਹਨਾਂ ਤੇ ਤੁਰੰਤ ਮਤਲਬ ਮੁਕੱਦਮਾ ਦਰਜ ਹੋਵੇ। ਔਰ ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਦਾ ਸਾਰਾ ਉਹਦਾ ਰਿਕਾਰਡ ਲੈ ਕੇ ਤੇ ਅਸੀਂ ਉਹਦੇ ਤੇ ਆਪਦੇ ਵੱਲੋਂ ਜਾਂਚ ਕਰਕੇ ਜੋ ਬਣਦੀ ਹੈ ਤੁਹਾਨੂੰ ਅਸੀਂ ਰਿਪੋਰਟ ਲਿਖ ਕੇ ਉੱਪਰ ਅਧਿਕਾਰੀਆਂ ਨੂੰ ਦੇ ਕੇ ਕਾਰਵਾਈ ਕਰਾਂਗੇ।
ਡੱਲੇਵਾਲ ਸਾਹਿਬ, ਟਾਈਮ ਬਾਉਂਡ ਹੋਇਆ ਕੋਈ?
ਲਿਖਤ ਹਾਂ, ਟਾਈਮ ਬਾਉਂਡ ਇਹ ਹੈ ਕਿ ਉਹਨਾਂ ਨੇ ਕਿਹਾ ਕਿ ਅਸੀਂ ਅਸੀਂ ਉਹਨਾਂ ਨੂੰ ਕਿਹਾ ਸੀ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਕੰਮ ਤੁਸੀਂ ਕੰਪਲੀਟ ਕਰੋ ਜਿਹੜਾ ਤੁਹਾਡਾ, ਹਾਂ, ਤੇ ਉਹਦੇ 'ਚ ਉਹਨਾਂ ਨੇ ਮਤਲਬ ਸਾਨੂੰ ਵਿਸ਼ਵਾਸ ਦਵਾਇਆ ਕਿ ਨਹੀਂ, ਇਹ ਤੋਂ ਇਹ ਤੋਂ ਵੀ ਅਸੀਂ ਮਤਲਬ ਬਹੁਤ ਛੇਤੀ ਤੁਹਾਨੂੰ ਰਿਜ਼ਲਟ ਦੇਵਾਂਗੇ।
ਸਵਾਲ ਬਾਅਦ ਚ ਲੈਣੇ, ਗੱਲ ਕਰ ਲੈਣੇ।
ਸੋ ਇਹ ਇਹ ਜਿਹੜਾ ਫੈਸਲਾ, ਇੰਨੀ ਗੱਲ ਹੋਈ ਹੈ। ਨਾਲ ਇੱਕ ਗੱਲ ਇਹ ਸੀਗੀ ਕਿ ਜਿਹੜਾ ਉਹ ਲੜਕੀ ਦੇ ਨਾਲ ਉਸ ਕੰਗਨਾ ਰਣੌਤ ਦੇ ਨਾਲ ਕੋਈ ਇੱਕ ਆਦਮੀ ਆਇਆ ਹੈ ਜਿਹੜਾ ਉੱਥੇ ਤੁਸੀਂ ਦੇਖਿਆ ਹੋਗਾ, ਮੇਰਾ ਖਿਆਲ ਹੈ ਸਾਡੀ ਲੜਕੀ ਦਾ ਥੱਪੜ ਵੱਜਿਆ ਤਾਂ ਕਿਸੇ ਨੇ ਨਹੀਂ ਵੇਖਿਆ ਹੋਣਾ, ਲੇਕਿਨ ਉਹ ਇੱਕ ਲੜਕੀ ਦੇ ਥੱਪੜ ਮਾਰ ਰਿਹਾ, ਉਹ ਸਾਰੀ ਦੁਨੀਆ ਨੇ ਵੇਖਿਆ, ਲੇਕਿਨ ਉਹਨੂੰ ਕਿਉਂ ਮਤਲਬ ਬਰੀ ਕਰ ਦਿੱਤਾ ਗਿਆ? ਉਹਦੇ ਆਧਾਰ ਦੇ ਉੱਤੇ ਉਹਦੇ ਖਿਲਾਫ ਮੁਕੱਦਮਾ ਹੋਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਸੀ ਵੀ ਉਹਦੀ ਵੀ ਅਸੀਂ ਸਾਰੀ ਦੀ ਸਾਰੀ ਫੁਟੇਜ ਜਿਹੜੀ ਹੈ ਲੈ ਕੇ ਸਾਰਾ ਕੁਝ ਕਰਕੇ ਉਹਨੂੰ ਵੀ ਅਸੀਂ ਇਨਵੈਸਟੀਗੇਸ਼ਨ ਦਾ ਹਿੱਸਾ ਬਣਾਵਾਂਗੇ। ਸੋ ਇੰਨੀ ਗੱਲ ਹੋਈ ਹੈ।
ਹਿੰਦੀ ਚ ਕਰ ਦੇਣੇ।
ਹਾਂ, ਅੱਗੇ ਨੂੰ ਇੱਥੇ ਆ ਜਾਓ, ਅੱਗੇ ਅੱਗੇ ਆ ਜਾਓ। ਹਿੱਲਣ ਹਿੱਲੋ ਹਿੱਲੋ ਨਾ, ਹਿੱਲੋ ਨਾ, ਹਿੱਲੋ ਨਾ, ਹਿੱਲੋ ਨਾ, ਇੱਥੇ ਆਉਂਦੇ ਉਹ ਹਿੱਲਦੇ ਨਾ, ਹਿੱਲੋ ਨਾ।
ਇੱਥੇ ਠੀਕ ਹੈ, ਇੱਥੇ ਦੋ ਮਿੰਟ। देखिए, जो आज हमने तीन सवाल रखे थे क्लियर कट, एक तो
ਪੰਜਾਬੀ ਚ ਕਰ ਦੋ ਪੰਧੇਰ ਸਾਹਿਬ।
मैं करते
ਪੰਧੇਰ ਸਾਹਿਬ, ਇੱਕ ਸਟੈਪ ਉਧਰ ਨੂੰ ਹੋ ਜਾਓ, ਸਾਰੇ ਸੈੱਟ ਆ ਜਾਣਗੇ।
ठीक है, सेट आ। एक तो जो kangana ranaut जी ने हमारे खिलाफ भाषा का इस्तेमाल किया है, उनका पहला बयान आतंकवादी उग्रवादी पंजाब को कहना, दूसरा बयान रेप केस को मर्डर केस को ये जो एयरपोर्ट की घटना उससे तुलना करना, उनकी बयानबाजी जो हमने कहा उनके ऊपर पांच छह मुकदमे पहले से दर्ज हैं, पहली बार नहीं है। शिरोमणि गुरुद्वारा प्रबंधक कमेटी ने भी उनके ऊपर सिखों की भावना भड़काने का मुकदमा दर्ज किया है। और इसी तरह से बठिंडा में माता बहिंदर कौर का मुकदमा भी उनके ऊपर दर्ज है। एक कहानी चोरी करने का मुंबई में कॉपीराइट्स का मुकदमा उनके ऊपर दर्ज है। तो पांच सात मुकदमे तो उनके इस तरह की कार्रवाई के उनके ऊपर दर्ज है, उनका रिकॉर्ड है ऐसा जो हम देख रहे हैं। और जिस तरह से वो भावना भड़का रही हैं पंजाबियों की और देश में भाईचारे को फूट डाल रही हैं, धर्मों के नाम पर वो वोटों का ध्रुवीकरण जिसको कहते हैं, वही चाल जो आर एस एस की है, भाजपा की, वही कर रहे हैं। तो हमने कहा कि आने वाले समय में भी जो घटना एयरपोर्ट पे हुई, ऐसी घटनाएं हो सकती हैं। अगर मैडम कंगना रनौत जी के खिलाफ तुरंत पंजाब के प्रशासन प्रशासन ने अथवा केंद्र के प्रशासन ने कार्रवाई ना की, उन्होंने कहा है हम जल्दी से इनकी इंक्वायरी करके अपने डी जी पी को रिपोर्ट करेंगे। हमने ये भी मांग की उनका ट्विटर अकाउंट और उनकी जो वीडियो वायरल करते हैं उनको बैंड किया जाए, उनकी बहुत भाषा जहरीली है। और हम ये भी मांग करेंगे इस तरह की महिला जो एक्ट्रेस है उनसे पद्मश्री वापस लिया जाना चाहिए, जो देश को तोड़ने का, समाज को बांटने का कार्य कर रही है। दूसरा, उन्होंने कहा बहन Kulwinder Kaur की जी के बारे में कि एस I T बता दी है, वो आपके पास रिकॉर्ड है, एस एस पी जो बोल के गए हैं, और निष्पक्ष जांच होगी, कोई उनके खिलाफ इस तरह की कार्रवाई नहीं होगी जिसकी हम आशा करते हैं। तीसरी घटना के बारे में जैसे डल्लेवाल साहब ने कहा, उसी एयरपोर्ट के ऊपर ऐसी घटना चली जो महिला को थप्पड़ चल लगते हुए दिख रहा, तो उसके ऊपर भी कार्रवाई की जाए। इसी के साथ आपके सामने अपील करेंगे भी कल सभी बॉर्डरों के ऊपर गुरु अर्जन देव का शहीदी पुर्व मनाया गया, सो पंजाब के इर्द गिर्द के लोगों को अपील है उस जरूर पे पहुंचे। इसके साथ दो जुलाई को जो पूरे देश के पार्लियामेंट मेंबर्स हैं, सवाए भाजपा के दो सौ चालीस एमपीओ को छोड़कर सभी को मांग पत्र दिए जाएंगे। और आपको बता दें भी कल टी एम सी का जो तृणमूल कांग्रेस का वफद है, हमने जो ऐलान किया, उन्होंने बोला हम खुद आपके पास आ रहे हैं, आपके पास कल वो दोनों बॉर्डरों पर आएंगे और एम एस पी के बारे में जानकारी लेके हमारा मांग पत्र लेंगे। और इसीलिए हम पूरे देश को आश्वस्त करना चाहते हैं, देश के किसान मजदूर को, हमारी लड़ाई एक कदम और आगे बढ़ गई है। आप मोर्चों में शामिल होइए, ये आंदोलन जीतेगा और जीत के ही तभी आंदोलन का निर्णय होगा।
ਪੰਧੇਰ ਸਾਹਿਬ, ਇੱਕ ਸਵਾਲ ਲੈ ਲਓ। ਤੁਸੀਂ ਨਵਾਂ ਅੰਦੋਲਨ Kulwinder Kaur ਦੇ ਹੱਕ 'ਚ ਖੜਾ ਕੀਤਾ, ਪਰ ਨਵਦੀਪ ਜਲਬੇੜਾ ਵਾਲਾ ਸਥਿਤੀ ਪੈਂਡਿੰਗ ਹੈ, ਉਹਦੇ ਲਈ ਕੀ ਸੋਚਿਆ, ਉਹਦੇ ਲਈ ਕਿਹੜਾ ਸੰਘਰਸ਼ ਕਰ ਰਹੇ ਹੋ?
ਹਾਂ ਦੇਖੋ, ਹੁਣ ਕੋਡ ਆਫ ਕੰਡਕਟ ਨਿਕਲ ਗਿਆ ਹੈਗਾ, ਹੁਣ ਕੋਡ ਆਫ ਕੰਡਕਟ ਦਾ ਬਹਾਨਾ ਸੀਗਾ। ਹੁਣ ਅਸੀਂ ਸਰਕਾਰ ਨੂੰ ਮਿਲੇ ਆ, ਉਹਨਾਂ ਦਾ ਪੱਖ ਉਹਨਾਂ ਦੇ ਸਾਹਮਣੇ ਰੱਖਿਆ ਹੈਗਾ। ਹੁਣ ਅਸੀਂ ਸਰਕਾਰ ਦਾ ਗਠਨ ਹੋ ਲੈਣ ਦੋ, ਦੋ ਚਾਰ ਦਿਨਾਂ 'ਚ ਪਤਾ ਲੱਗ ਜੂਗਾ। ਗਾਂਹ ਹਰਿਆਣੇ ਦੀ, ਮਹਾਰਾਸ਼ਟਰ ਦੀ ਚੋਣ ਵੀ ਹੈਗੀ ਆ, ਅਸੀਂ ਰਣਨੀਤੀ ਬਣਾਈ ਹੋਈ ਆ, ਆਉਣ ਵਾਲੇ ਸਮੇਂ 'ਚ ਤੁਹਾਡੇ ਸਾਹਮਣੇ ਸਾਰਾ ਕੁਝ ਰੱਖਾਂਗੇ, ਸਭ ਕੁਝ ਸੋਚ ਰਹੇ ਕਰਾਂਗੇ।
ਜਿਸ ਤਰ੍ਹਾਂ ਕਿ ਵੀਰੋ ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਦੋ ਤਿੰਨ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਹੀ ਖਬਰ ਚੱਲਣ ਡਈ ਹੈਗੀ ਆ, ਉਹ ਹੈਗੀ ਆ ਕੰਗਨਾ ਰਣਾਵਤ ਤੇ Kulwinder Kaur ਦੇ ਮਾਮਲੇ ਦੀ। ਉਹਦੀ ਡਿਟੇਲ ਦੇ ਮੁਤਲਕ ਤੇ ਸਾਰਿਆਂ ਨੂੰ ਪਤਾ ਚੱਲ ਹੀ ਚੁੱਕਾ ਹੈ, ਪਰ ਹੁਣ ਜਿਹੜਾ ਪਰੇਸ਼ਾਨੀ ਦਾ ਸਬਬ ਬਣੀ ਹੋਈ ਚੀਜ਼ ਹੈ, ਉਹ ਇਹ ਹੈ ਕਿ Kulwinder Kaur ਦੇ ਉੱਤੇ ਤੇ ਕਾਰਵਾਈ ਕੀਤੀ ਜਾਣ ਡਈ ਹੈ, ਜੋ ਬਣਦਾ ਹੈ ਉਹ ਉਹਦੇ ਉੱਤੇ ਚੀਜ਼ਾਂ ਜਿਹੜੀਆਂ ਕੀਤੀਆਂ ਜਾਣ ਡਈਆਂ, ਪਰ ਕੰਗਨਾ ਰਣਾਵਤ ਦੇ ਉੱਤੇ ਕੋਈ ਵੀ ਕਾਰਵਾਈ ਅਮਲ 'ਚ ਨਹੀਂ ਆਈ ਉਸ ਤਰ੍ਹਾਂ। ਇਸ ਸਿਲਸਿਲੇ ਦੇ ਵਿੱਚ ਕਿਸਾਨ ਆਗੂਆਂ ਨੇ ਐਸ ਐਸ ਪੀ ਆਫਿਸ ਗਏ, ਉੱਥੇ ਜਾ ਕੇ ਉਹਨਾਂ ਨੇ ਕੁਛ ਮੰਗਾਂ ਰੱਖੀਆਂ। ਜਿਹੜੀਆਂ ਉਹਨਾਂ ਦੀਆਂ ਮੰਗਾਂ ਸੀਗੀਆਂ, ਉਹ ਬਿਲਕੁਲ ਸਹੀ ਮੰਗਾਂ ਸੀਗੀਆਂ, ਕਿਉਂਕਿ ਇਹ ਜਿਹੜੀ ਔਰਤ ਹੈ, ਇਹ ਸਿਰਫ ਜ਼ਹਿਰ ਉਗਲਦੀ ਹੈ, ਇਸ ਲਈ ਇਹਦੇ ਅਕਾਊਂਟਸ ਬੰਦ ਕੀਤੇ ਜਾਣੇ ਚਾਹੀਦੇ, ਜਿੰਨੇ ਵੀ ਸੋਸ਼ਲ ਮੀਡੀਆ 'ਤੇ ਇਹਦੇ ਪੇਜ ਹੈ ਉਹ ਬੰਦ ਕੀਤੇ ਜਾਣੇ ਚਾਹੀਦੇ ਹੈਗੇ ਆ, ਕਿਉਂਕਿ ਇਹਦੇ ਨਾਲ ਮੁਲਕ ਦੇ ਵਿੱਚ ਸਿੱਖ ਹਿੰਦੂ ਭਾਈਚਾਰਾ ਜਿਹੜਾ ਵਾ ਉਹ ਖਤਰੇ 'ਚ ਪੈਣ ਡਿਆ, ਉਹ 'ਚ ਫੂਟ ਪੈਣ ਡਈ ਹੈਗੀ ਹੈ। ਫਿਰ ਇਸ਼ਤਿਆਲ ਅੰਗੇਜ਼ੀ ਆ ਲੋਕਾਂ ਨੂੰ ਇਹ ਦਵਾਉਣ ਡਈ ਹੈ ਕਿ ਲੋਕਾਂ ਨੂੰ ਇਸ ਚੀਜ਼ 'ਤੇ ਉਕਸਾਉਣਾ ਕਿ ਇਹ ਇਸ ਤਰ੍ਹਾਂ ਦੇ ਆ, ਇਹ ਇਸ ਤਰ੍ਹਾਂ ਦੇ ਆ, ਇਹ ਜਿਹਦੀ ਵਜ੍ਹਾ ਤੋਂ ਕੋਈ ਵੀ ਵੱਡਾ ਸਾਨਿਹਾ ਜਿਹੜਾ ਵਾ ਉਹ ਅਮਲ 'ਚ ਆ ਸਕਦਾ ਹੈ। ਜਿਸ ਤਰ੍ਹਾਂ ਕਿ ਆ ਏਅਰਪੋਰਟ 'ਤੇ ਥੱਪੜ ਵਾਲਾ ਮਾਮਲਾ ਆਇਆ, ਅਗਰ ਇਹਦੀ ਰੋਕਥਾਮ ਨਾ ਕੀਤੀ ਗਈ ਤਾਂ ਮੁਸਤਕਬਲ ਦੇ ਵਿੱਚ ਇਸ ਤਰ੍ਹਾਂ ਜਾਂ ਇਸ ਤੋਂ ਵੱਡੇ ਵਾਕਿਆਤ ਵੀ ਹੋ ਸਕਦੇ ਹੈਗੇ ਆ। ਐਸ ਐਸ ਪੀ ਨੇ ਕਿਸਾਨ ਆਗੂਆਂ ਨੂੰ ਇਹ ਵੀ ਯਕੀਨ ਦਹਾਨੀ ਕਰਾਈ ਹੈਗੀ ਹੈ ਕਿ Kulwinder Kaur ਦੇ ਮਾਮਲੇ 'ਚ ਕਿਸੇ ਵੀ ਕਿਸਮ ਦੀ ਜ਼ਿਆਦਤੀ ਨਹੀਂ ਕੀਤੀ ਜਾਏਗੀ, ਬਲਕਿ ਸ਼ਫਾਫ ਬੁਨਿਆਦਾਂ ਦੇ ਉੱਤੇ ਕੇਸ ਦੀ ਜਿਹੜੀ ਹੈ ਉਹ ਜਾਂਚ ਪੜਤਾਲ ਕੀਤੀ ਜਾਏਗੀ, ਫਿਰ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾਏਗੀ। ਇਸ ਤੋਂ ਇਲਾਵਾ ਕਿਸੇ ਵੀ ਕਿਸਮ ਦੀ ਜ਼ਿਆਦਤੀ ਨਹੀਂ ਕੀਤੀ ਜਾਏਗੀ। ਤੇ ਦੂਸਰਾ ਜਿਹੜਾ ਕਿਸਾਨ ਆਗੂਆਂ ਨੇ ਐਸ ਐਸ ਪੀ ਦੇ ਸਾਹਮਣੇ ਇਹ ਵੀ ਗੱਲ ਰੱਖੀ ਕਿ Kulwinder Kaur ਦੇ ਥੱਪੜ ਮਾਰਨੇ ਦਾ ਜਿਹੜਾ ਮਾਮਲਾ ਇੰਨਾ ਸਰਗਰਮ ਹੋਇਆ, ਉਹਦੀ ਤੇ ਕੋਈ ਵੀਡੀਓ, ਕੋਈ ਫੁਟੇਜ ਨਹੀਂ ਹੈਗੀ, ਲੇਕਿਨ ਜਿਹੜਾ ਇਹਦੀ kangana ranaut ਦੀ ਟੀਮ ਵੱਲੋਂ ਇੱਕ ਬੱਚੀ ਨੂੰ ਥੱਪੜ ਮਾਰਿਆ ਜਾ ਰਿਹਾ ਹੈ, ਉਹ ਫੁਟੇਜ ਦੇ ਵਿੱਚ ਮੌਜੂਦ ਹੈਗਾ ਵਾ, ਉਹਦੀ ਵੀ ਕਾਰਵਾਈ ਕੀਤੀ ਜਾਵੇ, ਉਹਦੀ ਵੀ ਜਾਂਚ ਪੜਤਾਲ ਕੀਤੀ ਜਾਵੇ। ਹਜੇ ਤੱਕ ਥੱਪੜ ਮਾਰਨੇ ਦਾ ਮਾਮਲਾ ਜਿਹੜਾ ਵਾ ਜ਼ਬਾਨੀ ਕਲਾਮੀ ਹੈਗਾ ਵਾ, ਇਹਦੇ ਠੋਸ ਕੋਈ ਸਬੂਤ, ਕੋਈ ਸ਼ਵਾਹਦ ਮੌਜੂਦ ਨਹੀਂ ਹੈਗੇ। ਸੋ ਐਸ ਐਸ ਪੀ ਨੇ ਇਸ ਚੀਜ਼ ਦੀ ਮੁਕੰਮਲ ਯਕੀਨ ਦਹਾਨੀ ਕਰਵਾਈ ਹੈ ਕਿ ਤੁਹਾਨੂੰ ਤੁਹਾਡੀਆਂ ਜਿਹੜੀਆਂ ਮੰਗਾਂ ਵਾ ਉਹ ਸੁਣੀਆਂ ਜਾਣਗੀਆਂ ਤੇ ਉਹਨਾਂ ਉੱਤੇ ਅਮਲ ਵੀ ਕੀਤਾ ਜਾਏਗਾ। ਔਰ ਪਹਿਲੇ ਵੀ ਕੰਗਨਾ ਰਣਾਵਤ ਦੇ ਉੱਤੇ ਚਾਰ ਪੰਜ ਕੇਸ ਜਿਹੜੇ ਆ ਉਹ ਬਣੇ ਹੋਏ ਆ। ਇਹ ਸੀਗੀ ਵੀਰੋ ਅੱਜ ਦੀ ਵੀਡੀਓ। ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।